ਕੰਸ ਕਹਿਓ ਕਰ ਜੋਰ ਤਬ ਸਭੈ ਬਾਤ ਕੋ ਭੇਵ, ਸਾਧ ਸਾਧ ਪੰਡਤ ਕਹਿਓ ਆਸਮਾਨੀ ਬਸਦੇਵ। ਸਵਈਆ। ਰਾਤ ਬਤੀਤ ਭਈ ਅਰ ਪ੍ਰਾਤ ਭਈ।
ਰਾਤ ਤੇ।
ਰਾਤ ਬਤੀਤ ਭਈ ਅਰ ਪ੍ਰਾਤ ਭਈ, ਫਿਰ ਰਾਤ ਤਬੈ ਚੜ੍ਹ ਆਏ। ਛੱਡ ਦਏ ਹੱਥ ਫੂਲ ਹਜ਼ਾਰ, ਦੋ ਭੁੱਚ
ਦੋ ਪੁੱਛ ਪਿਉਦਰ ਐਸ ਫਿਰਾਏ।
ਦੋ ਭੁੱਚ ਪਿਉਦਰ ਐਸ ਫਿਰਾਏ। ਔਰ ਹਵਾਏ ਚਲੀ ਨਭ ਕੋ, ਉਪਮਾ ਤਿਹ ਕੀ ਕਬ ਸਿਆਮ ਸੁਨਾਏ। ਦੇਖੈ ਕੌਤਕ ਦੇਵ ਸਭੈ, ਤਿਹ ਤੇ ਮਨੋ ਕਾਗਦ ਕੋਟ ਪਠਾਏ। ਸਵਈਆ। ਲੈ
ਹਾਂਜੀ, ਦੇਖੈ ਕੌਤਕ ਦੇਵ ਸਭੈ, ਤੇ ਤੇ ਮਨੋ ਕਾਗਦ ਕੋਟ ਪਠਾਏ।
ਸਵਈਆ। ਲੈ ਬਸਦੇਵ ਕੋ ਅਗਰ ਪ੍ਰੋਹਤ, ਕੰਸਹਿ ਕੇ ਚਲ ਧਾਮ ਗਏ ਹੈ। ਆਗੇ ਤੇ ਨਾਰ ਭਈ ਇੱਕ ਲੇਹਸ, ਗਾਗਰ ਪੰਡਤ ਡਾਰ
ਇੱਕ ਲੈ ਹਸ, ਹਾਹੇ ਨੂੰ ਸਿਆਰੀ ਮੇਟ ਦਿਓ।
ਆਗੇ ਤੇ ਨਾਰ ਭਈ ਇੱਕ ਲੇ ਹਸ, ਗਾਗਰ ਪੰਡਤ ਡਾਰ ਦਏ ਹੈ। ਡਾਰ ਦਏ ਲਡੂਆ ਗਹਿ ਝਾਟਨ, ਤਾਕੋ ਸੋ ਵਹਿ ਭੱਛ ਗਏ ਹੈ।
ਤਾਕੋ ਸੋ ਵੇ ਤੋਂ ਭੱਛ ਗਏ ਹੈ। ਵੇ ਅੱਡ ਤੋਂ ਅੱਡ।
ਵਹਿ ਲਿਖਿਆ।
ਤਾਕੋ ਸੋ ਵੇ ਤੋਂ ਭੱਛ ਗਏ ਹੈ।
ਹਾਂ, ਹਟਾ ਕੇ ਤੱਤਾ ਪਾ ਦੇਣਾ।
ਹਾਂ, ਵਾਹ ਵਾਹ ਜੀ ਵਾਹ। ਵੇ ਤੋ ਤੱਤੇ ਤੋਂ ਕੀ ਹੈ ਇੱਥੇ?
ਹਾਂ ਹਾਂ ਜੀ।
ਹਾਹੇ ਨੂੰ ਤੱਤਾ ਬਣਾ ਦੇ।
ਵੇ ਤੋ
ਭੱਛ ਗਏ।
ਡਾਰ ਦੇ ਲੱਡੂਆ ਗਹਿ ਝਾਟਨ, ਤਾ ਕੋ ਸੋ ਵੇ ਤੋ ਭੱਛ ਗਏ ਹੈ।
ਵਾਵੇ ਨੂੰ ਲਾਮ ਤਾਂ ਲਾਉਣੀ ਆ ਵੀ ਵੇ ਤਦੇ ਬਣੂਗਾ।
ਜਾਦਵ ਬੰਸ ਦੁਹੂੰ ਦਿਸਤੇ, ਸੁਨ ਕੈ ਸੋ ਅਨੇਕ ਹਾਸ ਭਏ ਹੈ।
ਅਨੇਕ ਹਾਸ ਭਏ ਹੈ।
ਕਬਿਤ ਗਾਵਤ ਬਜਾਵਤ ਸੋ ਗਾਰਨ ਦਿਵਾਵਤ, ਸੋ ਆਵਤ ਸੁਹਾਵਤ ਹੈ ਮੰਦ ਮੰਦ ਗਾਵਤੀ। ਕੇਹਰ ਸੀ ਕਟ ਔ ਕੁਰੰਗਨ ਸੇ ਦ੍ਰਿਗ ਜਾ ਕੇ, ਗਜ ਕੈਸੀ ਚਾਲ ਮਨ ਭਾਵਤ ਸੋ ਆਵਤੀ। ਮੋਤਨ ਕੇ ਚੌਕ ਕਰੇ ਲਾਲਨ ਕੇ ਖਾਰੇ ਧਰੇ, ਬੈਠੇ ਤਬੈ ਦੋ ਦੁਲਹ ਦੁਲਹੀ ਸੁਹਾਵਤੀ। ਬੇਦਨ ਕੀ ਧੁਨ ਕੀਨੀ ਦਛਨਾਦ ਜਨ ਦੀਨੀ, ਲੀਨੀ ਸਾਥ ਭਾਵਰੈ ਜੋ ਭਾਵਤੇ ਸੋ ਭਾਵਤੀ। ਦੋਹਰਾ। ਰਾਤ ਭਏ ਬਸਦੇਵ ਜੂ ਕੀਨੋ ਤਹਾਂ ਬਿਲਾਸ, ਪ੍ਰਾਤ ਭਏ ਉਠ ਕੈ ਤਬ ਗਇਓ ਸਸੁਰ ਕੇ ਪਾਸ। ਸਵਈਆ।
ਦਸ਼ਨਾ ਦਿਜਨ ਦਿੱਲੀ ਤੇ ਦਸ਼ਨਾਦ ਜਨ।
ਦਕਸ਼ਨਾ ਨਾ, ਦਕਸ਼ਨਾ ਦਿਜਨ ਦੀਨੀ, ਦਕਸ਼ਨਾ ਦੇਈਦੀ ਆ ਬਾਹਮਣਾਂ ਨੂੰ।
ਦਛਨਾਦ ਜਨ ਦੀਨੀ। ਇੱਥੇ ਦਛਨਾਦ ਲਿਖਿਆ ਜੀ।
ਦਛਨਾਦ ਗਾਹਾਂ ਫੇਰ ਦੋ ਦੱਦੇ ਨੇ ਇੱਥੇ।
ਨਹੀਂ ਜੀ, ਇੱਕੋ ਹੀ। ਦਛਨਾਦ ਜਨ ਦੀਨੀ
ਜਨਾਂ ਨੂੰ ਥੋੜੀ ਦੀ ਦਕਸ਼ਨਾ ਦੇ ਦੇਈਦੀ ਬ੍ਰਾਹਮਣਾਂ ਪੁਰੋਹਿਤਾਂ ਨੂੰ, ਤੁਹਾਨੂੰ ਗੁਰਸਿੱਖਾਂ ਨੂੰ ਦਕਸ਼ਨਾ ਦੇਈਦੀ ਆ, ਮਨਮਤੀਆਂ ਰੋਟੀ ਪਕਾ ਕੇ ਕੌਣ ਪੈਸੇ ਦਿੰਦਾ? ਵੇਦਨ ਕੀ ਧੁਨ ਕੀਨੀ ਦਕਸ਼ਨਾ ਦਿਜਨ ਦੀਨੀ। ਲੀਨੀ ਸਾਤ ਭਾਵਰਾ ਜੋ ਭਾਵ ਤੇ ਸੋ ਭਾਵਤੀ।
ਦੋਹਰਾ। ਰਾਤ ਭਏ ਬਸਦੇਵ ਜੂ ਕੀਨੋ ਤਹਾਂ ਬਿਲਾਸ, ਪ੍ਰਾਤ ਭਏ ਉਠ ਕੈ ਤਬੈ ਗਇਓ ਸਸੁਰ ਕੇ ਪਾਸ। ਸਵਈਆ। ਸਾਜ ਸਮੇਤ ਦਏ ਹੈ ਉਤ ਗਜ ਔਰ
ਸਾਜ ਸਮੇਤ ਦਏ ਗਜ ਅਯਤ, 10,000 ਦਿੱਤਾ ਹਾਥੀ।
ਅਯਤ।
ਅਯਤ 10,000 ਦੀ ਗਿਣਤੀ ਅਯਤ।
ਆੜਾ ਜੀ।
ਸੋ ਔਰ ਦਏ ਤ੍ਰਿਗੁਣੀ ਰਥ ਨਾਰੇ। ਦਾਜ ਦਾਜ ਦੱਸ ਰਹੇ ਨੇ ਜੋ।
ਲਿਖਣਾ ਪੈਣਾ, ਅਯਤ ਲਿਖਣਾ ਪੈਣਾ।
ਅਯਤ ਐੜਾ ਯਈਆ ਤੱਤਾ। ਸਾਜ ਸਮੇਤ ਗਏ ਦਏ ਗਜ ਅਯਤ, ਇੱਥੇ ਨਾਲੇ ਵਿਸਰਾਮ। ਸੋ ਔਰ ਦਏ ਤ੍ਰਿਗੁਣੀ ਰਥ ਨਾਰੇ।
ਸਾਜ ਸਮੇਤ ਦਏ ਹੈ ਅਯੁਤ ਹੈ ਹੈਗਾ ਗਜ ਅਯਤ ਹੈ ਨਹੀਂ
ਨਾ। ਸੋ ਔਰ ਦਏ ਤ੍ਰਿਗੁਣੀ ਰਥ ਨਾਰੇ, ਰਥ ਦਿੱਤੇ। ਲੱਛ ਪਢੰਤ।
ਸਾਜ ਸਮੇਤ ਦਏ ਅਯੁਤ ਗਜ।
ਹਾਂਜੀ।
ਹੈ ਵੀ ਹੈ ਨਹੀਂ, ਹੈ ਵੀ ਹੈ ਨਹੀਂ।
ਹੈ ਨਹੀਂ ਇੱਥੇ, ਹੈ ਸੋ ਹੈ। ਹੈ ਅਜ ਹੈ ਅਯਤ।
ਅਯਤ।
ਗਜ ਨਹੀਂ ਹੈ ਇੱਥੇ।
ਗਜ ਹੈਗਾ ਅੱਗੇ ਜੀ।
ਸਾਜ ਸਮੇਤ ਦਏ ਗਜ ਅਯਤ, ਸੋ ਔਰ ਦਏ ਤ੍ਰਿਗੁਣੀ ਰਥ ਨਾਰੇ, ਰਥ ਦਿੱਤੇ ਨਾ।
ਸੌ ਪਾਉਣਾ ਪੈਣਾ।
ਲੱਛ ਲੱਛ ਭਟੰਗ 10 ਲੱਛ ਤੁਰੰਗਮ। ਆ ਦੇਖੋ ਘੋੜੇ ਆ ਗਏ ਨੇ ਇੱਥੇ। ਉੱਥੇ ਤੁਸੀਂ ਹੈ ਘੋੜਿਆਂ ਨੂੰ।
ਸਾਜ ਸਮੇਤ ਦਏ ਆਯੁਤ ਸੋ ਗਜ ਔਰ ਦਏ ਤ੍ਰਿਗੁਣੀ ਰਥ ਨਾਰੇ।
ਹੈਂ ਗਜ ਸੋ ਔਰ ਦਏ ਤ੍ਰਿਗੁਣੀ ਰਥ ਨਾਰੇ, ਗਜ ਕਿੱਥੇ ਇੱਥੇ ਫਿਰ?
ਹੈ ਆਯੁਤ ਗਜ।
ਆ ਸੁਣੋ ਪੰਕਤੀ ਵੀਰ। ਸਵਈਆ ਸਾਜ ਸਮੇਤ ਦਏ ਗਜ ਅਜਤ, ਇੱਥੇ ਵਿਸਰਾਮ ਲਾ ਲਓ। ਕੀ ਲਿਖਿਆ ਹੋਇਆ ਹੈ ਸਾਰਿਆਂ ਕੋਲ? ਸਾਜ ਸਮੇਤ ਦਏ ਗਜ ਅਜਤ, ਐੜਾ ਜਈਆ ਤੱਤਾ ਵਿਸਰਾਮ, ਔਰ ਦਏ ਤ੍ਰਿਗੁਣੀ ਰਥ ਨਾਰੇ।
ਸਾਜ ਸਮੇਤ ਦਏ ਗੈ ਆਯੁਤ ਗਜ ਆਯੁਤ ਸੋ ਔਰ ਦਏ ਤ੍ਰਿਗੁਣੀ ਰਥ ਨਾਰੇ।
ਸੋ ਹੈਗਾ ਸੋ ਔਰ
ਸੋ ਔਰ ਦਏ ਤ੍ਰਿਗੁਣੀ ਰਥ ਨਾਰੇ। ਵੀਰ ਮੈਂ ਤਾਂ ਕਹੀ ਜਾਂਦਾ। ਲੱਛ ਭਟੰਗ 10 ਲੱਛ ਤੁਰੰਗਮ, 10 ਲੱਖ ਸੂਰਮੇ ਨਾਲ ਘੋੜੇ ਘੋੜ ਸਵਾਰ ਨੇ। ਊਂਟ ਅਨੇਕ ਭਰੇ ਜਰ ਭਾਰੇ, ਅਨੇਕਾਂ ਹੀ ਊਠਾਂ 'ਚ ਗਿਣਤੀ ਨਹੀਂ ਜਿਹੜੇ ਉੱਥੇ ਜਰ ਮਾਇਆ ਦੇ ਨਾਲ ਭਰੇ ਹੋਏ ਨੇ, ਲੱਦੇ ਹੋਏ ਨੇ। ਹਾਂਜੀ।
ਸਾਜ ਸਮੇਤ ਦਏ ਗਜ
ਸਵਈਆ ਸਾਜ ਸਮੇਤ ਦਏ ਗਜ ਅਯਤ, ਸੋ ਔਰ ਦਏ ਤ੍ਰਿਗੁਣੀ ਰਥ ਨਾਰੇ।
ਇਸੇ ਪੰਕਤੀ
ਲੱਛ ਭਟੰਗ 10 ਲੱਛ ਤੁਰੰਗਮ, ਊਂਟ ਅਨੇਕ ਭਰੇ ਜਰ ਭਾਰੇ। 36 ਕੋਟ ਦਏ ਦਲ ਪੈਦਲ, ਸੰਗ ਕਿਦੋ ਤਿਨ ਕੇ ਰਖਵਾਰੇ। ਉਹਨਾਂ ਦੇ ਰਾਖੇ ਵੱਖਰੇ ਭੇਜੇ। ਕੰਸ ਤਵੇ ਤੇ ਰਾਖਨ ਕੋ, ਮਨੋ ਆਪ ਭਏ ਰਥ ਕੇ ਹਕਵਾਰੇ। ਆਪ ਲੈ ਕੇ ਗਿਆ ਭੈਣ ਨੂੰ ਛੱਡਣ ਸਹੁਰੀ।
ਦੋਹਰਾ। ਕੰਸ ਲਵਾਏ ਜਾਤ ਤਿਨ ਸਕਲ ਪ੍ਰਬਲ ਦਲ ਸਾਜ, ਆਗੇ ਤੇ ਸ਼ਰਵਣਨ ਸੁਣੀ ਵਿਦ ਕੀ ਅਸੁਭ ਆਵਾਜ਼।
ਐਸੀ ਵਿਘਨ ਪਾਉਣ ਵਾਲੀ ਆਵਾਜ਼ ਆਈ ਆਕਾਸ਼ ਵਿੱਚੋਂ ਕੰਸ ਨੂੰ।
ਨਭ ਬਾਣੀ ਬਾਚ ਕੰਸ ਸੋ ਕਬਿਤ, ਦੁਖ ਕੇ ਹਰਨ ਰਿੱਧ ਸਿੱਧ ਕੇ ਕਰਨ, ਰੂਪ ਮੰਗਲ ਧਰਨ ਐਸੋ ਕਹਿਓ ਹੈ ਉਚਾਰ ਕੈ। ਲੀਏ ਕਹਾਂ ਜਾਤ ਤੇਰੋ।
ਹਾਂਜੀ, ਕੋਈ ਸ਼ੰਕਾ ਹੈ? ਚਲੋ।
ਲੀਏ ਕਹਾਂ ਜਾਤ ਤੇਰੋ ਕਾਲ ਹੈ ਰੇ ਮੂੜ ਮਤ, ਆਠਮੋ ਗਰਭ ਜਾ ਕੋ ਤੋ ਕੋ ਡਾਰੈ ਮਾਰ ਕੈ। ਅਚਰਜ ਮਾਨ ਲੀਨੋ ਮਨ ਮੈਂ ਵਿਚਾਰ ਇਹ, ਕਾਢ ਕੈ ਕਿਰਪਾਨ ਡਾਰੋ ਇਨਹੀ ਸੰਘਾਰ ਕੈ। ਜਾਹੇ ਗੇ ਛਪਾਏ ਕੈ ਸੁਜਾਨੀ ਕੰਸ ਮਨ ਮਾਹੇ, ਇਹ ਬਾਤ ਭਲੀ ਡਾਰੋ ਜਰ ਹੀ ਉਖਾਰ ਕੈ। ਦੋਹਰਾ। ਕੰਸ ਦੁਹੂ ਕੇ ਬਦ ਨਿਮਿਤ ਲੀਨੋ ਖੜਗ ਨਿਕਾਰ, ਬਾਸਦੇਵ ਅਰ ਦੇਵਕੀ ਡਰੇ ਦੋ ਨਰ ਨਾਰ।
ਕਿੱਥੇ ਛੱਡਣ ਚੱਲਿਆ ਭੈਣ ਨੂੰ, ਕਿੱਥੇ ਤਲਵਾਰ ਕੱਢ ਕੇ ਦੋਨਾਂ ਨੂੰ ਖਤਮ ਕਰਨ ਲੱਗਾ। ਜਦੋਂ ਆਕਾਸ਼ਬਾਣੀ ਹੋਈ, ਅੱਠਵਾਂ ਗਰਭ ਤੈਨੂੰ ਮਾਰੂਗਾ, ਕਿਤੇ ਲੁਕੋ ਨਾ ਲੈਣ। ਹਾਂਜੀ, ਉਸ ਵੇਲੇ
ਬਾਸਦੇਵ ਬਾਚ ਕੰਸ ਸੋ। ਦੋਹਰਾ। ਬਾਸਦੇਵ ਡਰ ਮਨ ਕੈ ਤਾ ਸੋ ਕਹੀ ਸੁਨਾਏ।